ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਵਿਧਾਨ ਸਭਾ ਹਲਕਾ ਕੇਂਦਰੀ ਦੇ ਅਧੀਨ ਆਉਂਦੀ ਵਾਰਡ ਨੰਬਰ 71 ਦੇ ਵਸਨੀਕ ਸੀਵਰੇਜ ਬਲਾਕੇਜ, ਪੀਣ ਵਾਲੇ ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਹਨ। ਦਰਅਸਲ ਇਲਾਕੇ ਦੇ ਕੁਝ ਘਰ ਨੀਵੇਂ ਹੋਣ ਕਰਕੇ ਘਰਾਂ 'ਚ ਸੀਵਰੇਜ ਦਾ ਪਾਣੀ ਆ ਜਾਂਦਾ ਹੈ, ਜਿਸ ਕਾਰਨ ਸਮਰਸੀਬਲ ਪੰਪ ਅਤੇ ਸਰਕਾਰੀ ਪਾਣੀ 'ਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਸਰਦਾਰ ਲੱਦੜ ਨੇ ਨਿਗਮ ਕਮਿਸ਼ਨਰ ਪਾਸੋਂ ਮੰਗ ਕੀਤੀ ਹੈ ਕਿ ਜਲਦ ਇਸ ਸਮੱਸਿਆ ਤੋਂ ਨਿਜਾਤ ਦਿਵਾਈ ਜਾਵੇ।
ਇਹ ਨੀਵਾਂ ਪਾਸਾ ਅੰਨਗੜ੍ਹ ਆ, ਆਹ ਗਲੀ ਜਿਹੜੀ ਹੈ, ਇਹ ਆਏ ਦਿਨ ਜਿਹੜੀ ਹੈ ਬਾਰਿਸ਼ ਤੋਂ ਬਗੈਰ ਵੀ ਸੀਵਰ ਬੰਦ ਰਹਿੰਦਾ। ਤੇ ਜੇ ਉਹ ਆਪਾਂ ਸਥਾਨੀ ਲੋਕਾਂ ਦਾ ਸੁਣ ਵੀ ਲਿਆ ਵਾ ਕਿ ਉਹ ਕਹਿੰਦੇ ਨੇ ਕਿ ਆਉਂਦੇ ਨੇ ਤੇ ਕਹਿ ਕੇ ਚੱਲ ਜਾਂਦੇ ਨੇ। ਇੱਕ ਵਾਰ ਪਿੱਛੇ ਕਹਿੰਦੇ ਕਿ ਸਾਫ਼ ਕੀਤਾ ਸੀ, ਵਾਹਵਾ ਦੇਰ ਹੋ ਗਈ ਆ ਤੇ ਉਹ ਬੜਾ ਸੋਹਣਾ ਚੱਲਦਾ ਰਿਹਾ। ਤੇ ਫਿਰ ਇਹ ਮੌਕੇ ਮੌਕੇ ਸਮੇਂ ਸਮੇਂ ਸਿਰ ਇਹ ਸਫਾਈ ਚਾਹੁੰਦਾ ਸੀਵਰ, ਕਿਉਂਕਿ ਉਹਦੇ 'ਚ ਉਹ ਡਿੱਗਦੀ ਆ, ਭਲ ਵੀ ਹੁੰਦੀ ਆ, ਮਤਲਬ ਗਟਰ ਆ, ਗਟਰ ਦੇ ਵਿੱਚ ਤੇ ਚੀਜ਼ਾਂ ਜਿਹੜੀਆਂ ਆਉਣੀਆਂ ਉਹਨੂੰ ਸਫਾ ਕਰਨਾ ਪੈਣਾ, ਔਰ ਨਹੀਂ ਕਰਦੇ ਇਹ। ਤੇ ਉਹ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਇਹ ਇੱਥੇ ਤਰੀਕੇ ਨਾਲ ਇਹਦਾ ਸੀਵਰ ਦਾ ਹੱਲ ਕਰਾਇਆ ਜਾਵੇ।
ਔਰ ਮੈਨੂੰ ਕੁਝ ਹੀ ਚਿਰ ਹੋਇਆ ਬਾਹਰ ਮੇਨ ਰੋਡ ਤੇ ਆਇਆ ਹੋਇਆ ਨੂੰ। ਪਹਿਲਾਂ ਮੇਰਾ ਘਰ ਸਾਹਮਣੇ ਨੀਵੀਂ ਪਾਸੇ ਗਲੀ ਨੰਬਰ 1 'ਚ, ਔਰ ਜਦੋਂ ਦਾ ਮੈਂ ਉੱਥੇ ਰਹਿੰਦਾ ਸਾਂ ਉਦੋਂ ਦੀ ਇਹ ਪ੍ਰੋਬਲਮ ਆ ਰਹੀ ਹੈਗੀ। ਪ੍ਰੋਬਲਮ ਕੀ ਹੈਗੀ ਹੈ ਕਿ ਜੋ ਸੀਵਰ ਦਾ ਪਾਣੀ ਹੈ, ਜਦੋਂ ਬਲੋਕੇਜ ਹੋ ਜਾਂਦੀ ਹੈ ਜਾਂ ਬਾਰਿਸ਼ ਹੁੰਦੀ ਹੈ, ਉਦੋਂ ਪਾਣੀ ਦਾ ਲੈਵਲ ਸੀਵਰ 'ਚ ਵਧਣ ਕਰਕੇ ਉਹ ਪਾਣੀ ਜਿਹੜਾ ਵਾ ਸਾਡੇ ਵਿਹੜੇ 'ਚ ਬੈਕ ਆਉਂਦਾ ਵਾ।
ਜੀ ਮੁਸ਼ਕਲ, ਸੀਵਰ ਭਰੇ ਕੋਈ ਆਉਂਦਾ ਨਹੀਂ ਆ, ਦਿੱਕਤ ਬੜੀ ਆਉਂਦੀ, ਸਾਨੂੰ ਵੀ ਆਉਂਦੀ, ਬੱਚਿਆਂ ਨੂੰ ਵੀ ਆਉਂਦੀ ਆ, ਲੰਘਣ ਲੱਗਿਆ ਬਹੁਤ ਜ਼ਿਆਦਾ ਮੁਸ਼ਕਲ ਆ। ਹਾਂਜੀ, ਆਹ ਦੇਖੋ ਸਾਡੇ ਤੇ ਅੰਦਰ ਤੱਕ ਆ ਰਿਹਾ ਪਾਣੀ, ਇਹ ਵੀ ਮੇਨ ਗੇਟ ਦੇ ਵਿੱਚ ਲੰਘੀਏ ਕਿੱਦਾਂ? ਇਹ ਕਿ ਸਹੀ ਕਰਵਾਉਣ ਬਸ। ਕਰਦੇ ਆ, ਜਾਂਦੇ ਆ, ਆਉਂਦਾ ਨਹੀਂ ਕੋਈ, ਆਉਂਦੇ ਕਹਿ ਦਿੰਦੇ ਆਨੇ, ਫਿਰ ਚਲ ਜਾਂਦੇ ਆ।
ਸਾਡੇ ਪਾਣੀ ਬੜਾ ਹੁੰਦਾ ਸੀਵਰਾਂ ਦਾ ਗੰਦਾ, ਉਹਦਾ ਜਿਹੜੇ ਟੂਟੀਆਂ ਨਾ, ਉਹਨਾਂ ਦਾ ਪਾਣੀ ਬੜਾ ਗੰਦਾ ਆਉਣ ਡਿਆ। 2 ਘੰਟੇ ਤੇ ਗੰਦਾ ਪਾਣੀ ਹੁੰਦਾ, ਫਿਰ ਸਾਫ਼ ਹੁੰਦਾ ਜੀ। ਤੇ ਇਹ ਮੰਗ ਵਾ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਚਲੋ ਜੇ ਦਿੱਤੀਆਂ ਟੂਟੀਆਂ ਘਰਾਂ 'ਚ, ਉਹਨਾਂ ਦਾ ਪਾਣੀ ਸਾਫ਼ ਹੋਣਾ ਚਾਹੀਦਾ।
ਕਹਿਣਾ ਚਾਹੁੰਦੇ ਇਹੋ ਹੀ ਵੀ ਮਤਲਬ ਪਾਣੀ ਜਿਹੜਾ ਬਾਹਰ ਦਾ ਪਾਣੀ ਉਹ ਵੀ ਅੰਦਰ ਆ ਜਾਂਦਾ ਵਾ, ਤੇ ਲਾਗੇ ਸਮਰਸੀਬਲ ਦਾ ਬੋਰ ਹੈ, ਉਹਦਾ ਵੀ ਸਮੈਲ ਆਉਣ ਲੱਗ ਪੈਂਦੀ ਆ। ਫਿਰ ਵਾਹਵਾ ਕਾਫੀ ਚਿਰ ਪਾਣੀ ਛੱਡਦੇ ਆ, ਫਿਰ ਉਹ ਬਦਬੂ ਵਾਲਾ ਪਾਣੀ ਬਾਹਰ ਨਿਕਲਦਾ, ਫਿਰ ਉੱਤੇ ਚੜਾਉਂਦੇ ਆ।
ਵਾਰਡ ਨੰਬਰ 71 ਅਨਗੜ੍ਹ ਇਲਾਕੇ ਦੇ ਕੁਝ ਘਰ ਜਿਹੜੇ ਨੇ ਉਹ ਨੀਵੇਂ ਹੋਣ ਕਰਕੇ ਲੋਕ ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਹਨ। ਦਰਅਸਲ ਸੀਵਰੇਜ ਬਲਾਕੇਜ ਹੋਣ ਕਾਰਨ ਪਾਣੀ ਜਦੋਂ ਬੈਕ ਮਾਰਦਾ ਹੈ ਤਾਂ ਪਾਣੀ ਲੋਕਾਂ ਦੇ ਘਰਾਂ ਵਿੱਚ ਆ ਜਾਂਦਾ ਹੈ, ਜਿਸ ਦੇ ਨਾਲ ਗੰਦਗੀ ਭਰਿਆ ਮਾਹੌਲ ਬਣ ਜਾਂਦਾ ਹੈ। ਲੋਕਾਂ ਨੇ ਮੰਗ ਕੀਤੀ ਹੈ ਨਗਰ ਨਿਗਮ ਪਾਸੋਂ ਕਿ ਬਰਸਾਤੀ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਲੋਕ ਸਾਫ਼ ਸੁਥਰੇ ਮਾਹੌਲ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਕਮਿਸ਼ਨਰ।